ਇਹਨਾਂ ਆਪਾਂ ਸਪੰਜ ਜੀ ਆ ਲੈਣੀ ਆ, ਸਪੰਜ ਲੈਣੀ ਆ, ਇਹਦੇ ਉੱਪਰ ਪੈਰ ਧਰਨਾ, ਐਦਾਂ ਪੈਰ ਧਰ ਲਓ। ਪੈਰ ਧਰ ਕੇ ਜਮਾ ਜਦੋਂ ਪੈਰ ਦਾ ਆਪਾਂ ਨੇ ਸੈਂਟਰ ਬਣਾ ਲਿਆ, ਚਾਕ ਲੈ ਲਓ, ਐਦਾਂ ਨਿਸ਼ਾਨ ਲਾਉਣਾ। ਚਾਰ ਚਫੇਰੇ ਆਪਾਂ ਨੇ ਨਿਸ਼ਾਨ ਲਾਉਣਾ ਹੈ। ਤੇ ਹੁਣ ਜਿਵੇਂ ਕਿ ਦੀਂਹਦਾ ਨਹੀਂ, ਬਰੀਕ ਬਰੀਕ ਨਿਸ਼ਾਨ ਆ, ਹੁਣ ਇਹ ਨਿਸ਼ਾਨਾਂ ਤੇ ਆਪਾਂ ਇਹਨੂੰ ਕੱਟ ਲੈਣਾ। ਇੱਦਾਂ ਹੀ ਹੁਣ ਇੱਕ ਪੀਸ ਆਪਾਂ ਹੋਰ ਕੱਟ ਲਾਂਗੇ, ਜਿੱਦਾਂ ਇਹ ਆ, ਇਹਨੂੰ ਉੱਤੇ ਧਰ ਲਾਂਗੇ। ਦੋਨੇ ਪੀਸ ਇੱਕੋ ਜਿਹੇ ਹੋ ਗਏ। ਉਸ ਤੋਂ ਬਾਅਦ ਹੁਣ ਆਪਾਂ ਪੈਰ ਧਰਨਾ ਦੁਬਾਰਾ ਇਹਦੇ ਉੱਪਰ ਤੇ ਉਵੇਂ ਆਪਾਂ ਨੇ ਨਿਸ਼ਾਨ ਲਾਉਣਾ।
ਓਡਾ ਪੀਸ ਹੀ ਆਪਾਂ ਨੇ ਇਹ ਕੱਟਣਾਗਾ ਜਿੱਡਾ ਆਪਾਂ ਨੇ ਪੈਨ ਵਾਲਾ ਕੱਟਿਆ। ਇਹਦੇ ਉੱਪਰ ਇਦਾਂ ਆ ਜੂ, ਇਸ ਤਰੀਕੇ ਨਾਲ। ਚਲੋ ਜੀ, ਹੁਣ ਆਪਾਂ ਬਣਾਉਣੇ ਆ। ਇਹਨੂੰ ਕਿਵੇਂ ਬਣਾਉਣਾ ਇਹ ਵੀ ਆਪਾਂ ਤੁਹਾਨੂੰ ਸਾਰਾ ਹੁਣ ਦਿਖਾਵਾਂਗੇ ਇਸ ਵੀਡੀਓ 'ਚ। ਆਪਾਂ ਇਹਦੇ ਵਾਸਤੇ ਕੱਪੜਾ ਲੈਤਾਗਾ ਤੇ ਇਦਾਂ ਧਰ ਕੇ ਨਾ ਉੱਪਰ ਆਪਾਂ ਚਾਰੇ ਪੀਸ ਇਹਦੇ ਕੱਟ ਲੈਣੇ ਹੈਗੇ। ਹੁਣ ਆਪਾਂ ਚਾਰੇ ਪੀਸ, ਯਾਨੀ ਕਿ ਇਹ ਦੋ ਪੀਸ ਇਹ ਹੋ ਗਏ ਤੇ ਦੋ ਪੀਸ ਇਹ ਉੱਪਰਲੇ, ਇਹ ਚਾਰੇ ਪੀਸ ਆਪਾਂ ਹੁਣ ਕੱਟ ਦਿਆਂਗੇ। ਆਪਾਂ ਹੁਣ ਚਾਰੇ ਪੀਸ ਕੱਟ ਲਏ ਤੇ ਇਹਨੂੰ ਉੱਪਰ ਥੱਲੇ ਪੀਸ ਨੂੰ ਧਰ ਕੇ ਨਾ ਆਪਾਂ ਸਾਈਡਾਂ ਤੇ ਸੂਈ ਨਾਲ ਕਿਰਾਂ ਇੱਕ ਵਾਰੀ ਟਾਂਕੇ ਲਾਉਣੇ ਆ ਤੇ ਫਿਰ ਆਪਾਂ ਦਿਖਾਉਣੇ ਆ ਵੀ ਕਿਵੇਂ ਗਾਹਾਂ ਇਹ ਆਪਾਂ ਤਿਆਰ ਕਰਨੀ। ਇੱਕ ਪਾਸੇ ਤਾਂ ਆਪਾਂ ਨੇ ਟਾਂਕੇ ਲਾਤੇ ਇਦਾਂ ਮੋਟੇ-ਮੋਟੇ, ਤਾਂ ਹੁਣ ਦੂਜੇ ਪਾਸੇ ਇਹਨੂੰ ਚੰਗੀ ਤਰ੍ਹਾਂ ਉੱਪਰ ਧਰ ਕੇ ਤੇ ਇਹ ਆਪਾਂ ਹੁਣ ਬਰੀਕ ਟਾਂਕੇ ਇਹ ਤੇ ਲਾਵਾਂਗੇ। ਠੀਕ ਆ ਜੀ, ਇਹਨੂੰ ਹੁਣ ਬਰੀਕ ਟਾਂਕੇ ਲੱਗੇ ਫਿਰ ਆਪਾਂ ਦਿਖਾਉਣੇ ਆ। ਲਓ ਜੀ, ਇਹ ਆਪਾਂ ਨੇ ਹੁਣ ਤਿਆਰ ਕਰ ਲਏ, ਦੇਖੋ ਦੋ ਪੀਸ। ਤੇ ਉਸ ਤੋਂ ਬਾਅਦ ਦੇਖੋ ਜਿਹੜੀ ਇਹਦੇ ਆਪਾਂ ਉੱਪਰ ਲਾਉਣੀ ਆ, ਆਪਾਂ ਨੇ ਕੱਟੀ ਸੀ ਸਪੰਜ ਜੀ, ਇਹ ਵੀ ਆਪਾਂ ਦੇਖੋ ਦੋਨੇ ਸਾਈਡ ਲਾ ਲਈ, ਇਹਦੇ ਵੀ ਲਾਤੀ ਤੇ ਉਧਰੋਂ ਇਹ ਵਾਲੀ ਦੋਨਾਂ ਦੇ ਲਾਤੀ। ਤੇ ਉਸ ਤੋਂ ਬਾਅਦ ਜਦੋਂ ਇਹ ਆਪਾਂ ਨੇ ਲਾਤੀ ਤੇ ਇਹ ਦੋ ਆਪਾਂ ਨੇ ਨਾ ਪੱਟੀਆਂ ਕੱਟੀਆਂ ਨੇ, ਯਾਨੀ ਕਿ ਦੋ ਪੀਸ ਕੱਟੇ ਆ ਇਹ। ਇਹ ਆਪਾਂ ਨੇ ਹੁਣ ਇੱਥੇ ਨਾ ਮੂਹਰੇ ਲਾਉਣੇ ਆ, ਇਹ ਵਾਲੀ ਦੇ ਦੋਨੇ ਸਾਈਡ ਤੇ ਮੂਹਰੇ ਲਾਉਣੇ ਆ ਦੋਨਾਂ ਪਾਸੇ, ਤੇ ਫਿਰ ਆਪਾਂ ਦਿਖਾਉਣੇ ਆ ਤੁਹਾਨੂੰ ਵੀ ਕਿੱਦਾਂ ਦੇ ਇਹ ਬਣਦੇ ਹੈਗੇ। ਇਹ ਹੁਣ ਆਪਾਂ ਸਭ ਤੋਂ ਪਹਿਲਾਂ ਆਹ ਪੱਲੇ ਤੇ ਲਾਉਣੇ ਆ। ਇਹਨੂੰ ਆਪਾਂ ਇਸ ਤਰੀਕੇ ਨਾਲ ਧਰਨਾ ਗਾ ਤੇ ਹੁਣ ਆਪਾਂ ਇਹ ਤੇ ਸਿਲਾਈ ਕਰਨੀ ਆ।
ਜਦੋਂ ਇਸ ਤਰੀਕੇ ਨਾਲ ਸਿਲਾਈ ਲੱਗ ਗਈ ਇੱਦਾਂ, ਇਹਨੂੰ ਆਪਾਂ ਅੰਦਰਲੀ ਸਾਈਡ ਮੋੜ ਦਾਂਗੇ। ਇਸ ਤਰੀਕੇ ਨਾਲ ਇੱਥੇ ਸਿਲਾਈ ਲੱਗ ਜੂ ਨੁੱਕਰ ਤੇ। ਇੱਥੇ ਜਮਾ ਨੁੱਕਰ ਤੇ ਆਪਾਂ ਸਿਲਾਈ ਲਾਉਣੀ ਆ। ਇਹਨੂੰ ਵੱਧ ਨੂੰ ਕੱਟ ਦਾਂਗੇ। ਇਸੇ ਤਰੀਕੇ ਨਾਲ ਹੀ ਹੁਣ ਜਿਹੜਾ ਇਹ ਵਾਲਾ ਪੀਸ ਆ, ਇਹ ਤੇ ਆਪਾਂ ਇੱਥੇ ਉਰੇ ਸਿਲਾਈ ਲਾ ਲਾਂਗੇ। ਇੱਧਰ ਪਹਿਲਾਂ ਦੇਖੋ, ਇਹ ਆਪਾਂ ਚਾਰ ਚੁਫੇਰੇ ਸੂਈ ਨਾਲ ਟਾਂਕੇ ਲਾਏ ਸੀ, ਆਪਾਂ ਤੁਹਾਨੂੰ ਦਿਖਾਏ ਸੀਗੇ, ਤੇ ਹੁਣ ਆਪਾਂ ਇਹਦੇ ਵਾਂਗੂ ਇੱਥੇ ਵੀ ਲਾ ਦਿੰਨੇ ਆ। ਹੁਣ ਆਪਾਂ ਇਹਨੂੰ ਪਹਿਲਾਂ ਨਾ ਆਪਾਂ ਇਹਦਾ ਵਿਚਾਲਾ ਕਰਨਾ ਗਾ, ਜਿਵੇਂ ਕਿ ਇਹਦਾ ਵਿਚਾਲਾ ਕਰਕੇ ਨਾ ਇੱਥੇ ਨਿਸ਼ਾਨ ਲਾ ਲੈਣਾ। ਇੱਦਾਂ ਆਪਾਂ ਨੇ ਨਿਸ਼ਾਨ ਲਾ ਲਿਆ। ਇਸੇ ਤਰੀਕੇ ਨਾਲ ਹੀ ਆਪਾਂ ਜਿਹੜਾ ਆਪਣਾ ਇਹ ਤਲਾ ਬਣਾਇਆ ਗਾ, ਇਹਦਾ ਆਪਾਂ ਵਿਚਾਲਾ ਕਰ ਲਾਂਗੇ, ਇਹ ਤੇ ਵੀ ਨਿਸ਼ਾਨ ਲਾਉਣਾ। ਉਸ ਤੋਂ ਬਾਅਦ ਜਦੋਂ ਆਪਾਂ ਨੇ ਨਿਸ਼ਾਨ ਲਾਤਾ, ਇਹਨੂੰ ਆਪਾਂ ਇੱਕ ਵਾਰੀ ਨਾ ਸੂਈ ਨਾਲ ਕੱਚਾ ਜਿਹਾ ਕਰਾਂਗੇ ਵੀ ਇਹ ਹੱਲੇ ਨਾ। ਵਿਚਾਲੋਂ ਆਪਾਂ ਨੇ ਟਾਂਕੇ ਲਾਉਣੇ ਸ਼ੁਰੂ ਕਰਨੇ ਆ ਤੇ ਬਸ ਮੋਟੇ ਮੋਟੇ ਜਿਹੇ ਆਪਾਂ ਟਾਂਕੇ ਲਾ ਦੇਣੇ ਆ। ਇਹਨੂੰ ਅੰਦਰਲੇ ਪਾਸੇ ਰੱਖਣਾ ਬਸ ਐ। ਇਹ ਆਪਾਂ ਚਾਰ ਚੁਫੇਰੇ ਟਾਂਕੇ ਲਾਉਣੇ ਆ। ਜਿਹੜਾ ਧਾਗਾ ਗਾ, ਧਾਗਾ ਆਪਾਂ ਤੀਰਾ ਪਾਇਆ ਗਾ, ਦੋ ਲੜਾ ਵੀ ਪਾ ਸਕਦੇ ਹੋ। ਜੇ 30 ਲੜਾ, ਤਿੰਨ ਲੜਾ ਕਰ ਲਓਗੇ ਤਾਂ ਥੋੜਾ ਜਿਹਾ ਜ਼ਿਆਦਾ ਮਜ਼ਬੂਤ ਹੋ ਜਾਊਗਾ।
ਬਸ ਇੱਥੇ ਲਿਆ ਕੇ ਖਤਮ ਕਰ ਦੇਣਾ ਇਹਨੂੰ। ਹੁਣ ਆਪਾਂ ਇੱਕ ਸਾਈਡ ਤਾਂ ਆਪਣੇ ਲੱਗ ਗਏ ਟਾਂਕੇ, ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਅੰਦਰਲੀ ਸਾਈਡ ਕਰਕੇ ਇੱਥੇ ਆਪਾਂ ਟਾਂਕੇ ਲਾ ਦਾਂਗੇ ਦੂਜੀ ਸਾਈਡ। ਇਸ ਤਰੀਕੇ ਨਾਲ ਇੱਥੇ ਟਾਂਕੇ ਲੱਗ ਜਾਣਗੇ। ਇੱਦਾਂ ਆਪਾਂ ਸਾਰੇ ਟਾਂਕੇ ਲਾ ਲਾਂਗੇ। ਇਸ ਤਰੀਕੇ ਨਾਲ ਦੇਖੋ ਆਪਾਂ ਦੋਨੇ ਤਿਆਰ ਕਰ ਲਏ ਇਹ ਸੈੱਟ। ਤੇ ਹੁਣ ਆਪਾਂ ਨੇ ਕੀ ਕਰਨਾਗਾ, ਦੇਖੋ ਜਿਹੜੀ ਸਾਈਡ ਆ, ਦੇਖੋ ਇਹ ਸਾਈਡਾਂ ਤੇ ਨਾ ਆਪਾਂ ਨੇ ਜਿਵੇਂ ਕਿ ਇੱਥੇ ਆ ਲਾਈ ਹੋਈ ਆ ਪੱਟੀ ਹਨਾ, ਇੱਧਰ ਲਾਈ ਆ, ਇਸੇ ਤਰ੍ਹਾਂ ਹੀ ਆਪਾਂ ਨੇ ਸਾਈਡਾਂ ਤੇ ਲਾਉਣੀ ਆ, ਚਾਰ ਚਫੇਰੇ ਲਾਵਾਂਗੇ ਆਪਾਂ। ਤੇ ਇਹ ਆਪਾਂ ਨੇ ਰੇਬ ਪੀਸ ਲੈਤਾ ਹੈਗਾ, ਯਾਨੀ ਕਿ ਰੇਬ ਪੱਟੀ ਹੈ ਇਹ, ਤੇ ਇਹਨੂੰ ਆਪਾਂ ਲਾਉਣੇ ਆ ਚਾਰ ਚਫੇਰੇ, ਠੀਕ ਆ ਜੀ। ਚੱਪਲਾਂ ਦੇਖੋ ਆਪਣੀਆਂ ਬਣ ਗਈਆਂ ਸਪੰਜ ਵਾਲੀਆਂ, ਬਹੁਤ ਵਧੀਆ ਦੇਖੋ ਬਣੀਆਂ ਨੇ। ਤੇ ਇਸ ਤਰੀਕੇ ਨਾਲ ਦੇਖੋ ਆਪਾਂ ਬਣਾ ਸਕਦੇ ਆਂਗੇ। ਤੇ ਹਜੇ ਥੋੜਾ ਜਿਹਾ ਆਪਾਂ ਇਹ ਤੇ ਹੋਰ ਜਾਣੀ ਕਿ ਮਣਕਣੇ ਪਏ ਆ ਮੋਤੀ, ਤੇ ਉਹ ਆਹ ਵਾਲੇ ਪਏ ਆ ਦੇਖੋ, ਇਹ ਆਪਾਂ ਇਹ ਤੇ ਲਾ ਦਾਂਗੇ ਤੇ ਹੋਰ ਵੀ ਜ਼ਿਆਦਾ ਸੋਹਣੀ ਆਪਣੀ ਇਹ ਜਿਹੜੀ ਚੱਪਲ ਬਣ ਜੂਗੀ।
ਤੇ ਹੁਣ ਆਪਾਂ ਲਾਉਣੇ ਆ ਤੇ ਮੋਤੀ। ਹਾਂਜੀ, ਜਿਹੜੇ ਆਪਣੇ ਬੂਟ ਆ ਬਣ ਕੇ ਤਿਆਰ ਹੋਵੇ, ਸਪੰਜ ਵਾਲੇ ਆਪਾਂ ਨੇ ਇਹ ਬੂਟ ਬਣਾਏ ਹੈਗੇ ਤੇ ਬਹੁਤ ਵਧੀਆ ਦੇਖੋ ਹਲਕੇ ਫੁਲਕੇ ਜੇ ਬਣੇ ਹੈਗੇ। ਜਿਵੇਂ ਕਿ ਹੁਣ ਸਰਦੀਆਂ ਦੇ ਮੌਸਮ ਆ ਗਿਆ ਤੇ ਆਪਣੇ ਦੇਖੋ ਪੈਰ ਠਰਦੇ ਰਹਿੰਦੇ ਹੈਗੇ, ਕੰਮ ਤੇ ਬਹਿੰਦੇ ਆ ਜਦੋਂ ਉਦੋਂ ਵੀ, ਤਾਂ ਆਮ ਵੀ ਦੇਖੋ ਜਦੋਂ ਆਪਾਂ ਅੰਦਰ ਫਿਰਦੇ ਰਹਿੰਦੇ ਹੈਗੇ, ਫਰਸ਼ ਠੰਡਾ ਹੁੰਦਾਗਾ, ਤਾਂ ਇਦਾਂ ਦੇ ਦੇਖੋ ਆਪਾਂ ਬਣਾ ਕੇ ਪਾ ਸਕਦੇ ਹਾਂ। ਬਹੁਤ ਨਿੱਘੇ ਬਣੇ ਹੈਗੇ ਇਹ ਤੇ ਬਿਲਕੁਲ ਹਲਕਾ ਫੁਲਕਾ ਗਾ, ਦੇਖੋ ਜਮਾ ਵੀ ਐ ਨਹੀਂ ਹੈਗਾ ਭਾਰੀ ਹੈ, ਕਿਉਂਕਿ ਇਹਦੇ ਵਿੱਚ ਸਿਰਫ ਸਪੰਜ ਜਿਹੀ ਪਾਈ ਹੈ ਆਪਾਂ ਨੇ। ਤੇ ਡਿਜ਼ਾਈਨ ਦੇਖੋ ਕਿੰਨਾ ਵਧੀਆ ਬਣਿਆ ਹੈਗਾ ਤੇ ਨਿੱਘੇ ਵੀ ਪੂਰੇ ਆ ਇਹ। ਤੇ ਇਹਨੂੰ ਸਪੰਜ ਨਾਲ ਆਪਾਂ ਇਸ ਤਰ੍ਹਾਂ ਬੂਟ ਬਣਾ ਕੇ ਤਿਆਰ ਕਰ ਸਕਦੇ ਆਂਗੇ। ਇਹ ਜਿਹੜਾ ਕਲਰ ਆ ਗੂੜਾ ਬਦਾਮ ਰੰਗਾ ਜਿਹਾ, ਕੈਮਰੇ ਵਿੱਚ ਸਮਾਰ ਕੇ ਆ ਨਹੀਂ ਰਿਹਾ, ਤਾਂ ਤੁਸੀਂ ਕੋਈ ਮਰਜ਼ੀ ਕਲਰ ਲੈ ਸਕਦੇ ਹੋ। ਇਹ ਜਾਣੀ ਕਿ ਸਲੀਨ ਆ ਗਈ ਆਪਣੇ ਕੋਲੇ ਤੇ ਇਹ ਗਰਮ ਆ ਗਈ ਜਾਣੀ ਕਿ, ਤੇ ਵਧੀਆ ਦੇਖੋ ਇਹ ਬਣਿਆ, ਹੌਲੇ ਹੌਲੇ ਬਣੇ ਆਗੇ। ਡਿਜ਼ਾਈਨ ਵੀ ਦੇਖੋ ਬਹੁਤ ਸੋਹਣਾ ਗਾ। ਤੇ ਇਸ ਤਰ੍ਹਾਂ ਦੇਖੋ ਆਪਾਂ ਬਣਾ ਸਕਦੇ ਹਾਂ। ਹੁਣ ਜਿਵੇਂ ਕਿ ਸਿਆਲ 'ਚ ਆਪਾਂ ਅੰਦਰ ਪੋਚਾ ਲੱਗਿਆ ਹੁੰਦਾ, ਤਾਂ ਆਪਾਂ ਨੂੰ ਐ ਹੁੰਦਾ ਵੀ ਕਿਤੇ ਪੈੜਾਂ ਨਾ ਹੋ ਜਾਣ ਫਰਸ਼ ਤੇ, ਤਾਂ ਆਪਾਂ ਡਰਦੇ ਮਾਰੇ ਚੱਪਲਾਂ ਵੀ ਨਹੀਂ ਪਾਉਂਦੇ, ਬੂਟ ਨਹੀਂ ਪਾਉਂਦੇ, ਥੋੜਾ ਘਣਾ ਚਿਰ ਵੀ ਇਹਨੂੰ ਸੁੱਕ ਜਾਣ ਦੋ, ਫੇਰ ਹੀ ਆਪਾਂ ਪਾਵਾਂਗੇ। ਤੇ ਉਦੋਂ ਦੇਖੋ ਆਪਾਂ ਆਹ ਚੱਪਲ ਨੂੰ ਵਰਤ ਸਕਦੇ ਆਂਗੇ, ਬੂਟ ਨੂੰ ਇਹਨੂੰ ਵਰਤ ਸਕਦੇ ਆਂਗੇ ਤੇ ਇਹਨੂੰ ਪਾ ਸਕਦੇ ਹਾਂ, ਨਾ ਇਹਦੇ ਨਾਲ ਕੋਈ ਪੈੜਾਂ ਹੋਣ। ਤਾਂ ਵਧੀਆ ਦੇਖੋ ਬੂਟ ਬਣਿਆਗਾ, ਇਹ ਡਿਜ਼ਾਇਨਦਾਰ ਬੂਟ ਬਣਿਆ। ਇਸੇ ਤਰ੍ਹਾਂ ਹੀ ਦੇਖੋ ਤੁਸੀਂ ਵੀਡੀਓ ਦੇਖ ਕੇ ਇਹ ਬੂਟ ਬਣਾ ਸਕਦੇ ਹੋ। ਤੇ ਜਾਣੀ ਕਿ ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ। ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਕਮੈਂਟ ਦੇਖੋ ਤੁਹਾਡੇ ਦੇਖ ਕੇ ਪਤਾ ਲੱਗੂਗਾ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਵਧੀਆ ਲੱਗਿਆ ਕਮੈਂਟ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਦੇਖੋ ਇਹ ਚੀਜ਼ ਤੇ ਮਿਹਨਤ ਬਹੁਤ ਹੋਈ ਹੈਗੀ। ਇਹ ਤੁਹਾਡੇ ਵਾਸਤੇ ਆਪਾਂ ਵੀਡੀਓ ਬਣਾਈ ਹੈਗੀ ਵੀ ਆਪਾਂ ਇਦਾਂ ਦੀਆਂ ਚੀਜ਼ਾਂ ਘਰ ਵਿੱਚ ਤਿਆਰ ਕਰ ਸਕਦੇ ਆਂਗੇ। ਕੋਈ ਵੀ ਚੀਜ਼ ਬਣਾਉਣੀ ਔਖੀ ਨਹੀਂ ਹੈਗੀ, ਥੋੜੀ ਜਿਹੀ ਆਪਾਂ ਨੂੰ ਮਿਹਨਤ ਚਾਹੀਦੀ ਹੈਗੀ। ਮਿਹਨਤ ਕਰਾਂਗੇ ਤਾਂ ਦੇਖੋ ਸਫਲਤਾ ਆਪਾਂ ਨੂੰ ਜ਼ਰੂਰ ਮਿਲੂਗੀ। ਤੇ ਜਿਵੇਂ ਕਿ ਦੇਖੋ ਮੈਂ ਪਹਿਲੀ ਵਾਰ ਬਣਾਇਆ, ਦੇਖੋ ਬਹੁਤ ਵਧੀਆ ਬਣੇ ਹੈਗੇ ਦੇਖੋ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਬਣਾ ਸਕਦੇ ਆਂਗੇ। ਇਹ ਆਪਣੀ ਅੱਜ ਦੀ ਵੀਡੀਓ, ਤੇ ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ 'ਚ।